ਸਤਿ ਸ਼੍ਰੀ ਅਕਾਲ ਮਾਤਾ।
ਸਤਿ ਸ੍ਰੀ ਅਕਾਲ।
ਇਹ ਮਾਤਾ ਉਹ ਹੈ ਜੀ ਜਿਨ੍ਹਾਂ ਦੇ ਆਪਾਂ ਕੁਝ ਟਾਈਮ ਪਹਿਲਾਂ ਪਿੰਡ ਚੌ ਦੇ ਵਿੱਚ ਇੱਕ ਵੀਡੀਓ ਬਣਾਈ ਸੀ ਵੀਹ ਲੀਟਰ ਦੁੱਧ ਵਾਲੀ ਮੱਝ ਵਾਲੀ, ਤੇ ਅੱਜ ਉਹਨਾਂ ਦੇ ਨਾਲ ਗੱਲਬਾਤ ਕਰਦੇ ਵੀ ਕਿਹੜੇ ਪਿੰਡ ਦਾ ਲੈ ਕੇ ਗਿਆ ਸੀ ਤੇ ਅੱਜ ਦੁੱਧ ਕਿੰਨਾ। ਤੇ ਦੂਜੀ ਗੱਲ, ਇਹ ਮਾਤਾ ਕਈ ਵਾਰ ਕਿਸੇ ਦੇ ਜਾੜ ਦੇ ਵਿੱਚ ਦਰਦ ਹੋਵੇ, ਕੀੜਾ ਲੱਗਿਆ ਹੋਵੇ, ਉਹਦੀ ਖਾਤਰ ਇਹ ਦਵਾਈ ਪਾਉਂਦੇ ਨੇ, ਫ੍ਰੀ ਪਾਉਂਦੇ ਨੇ। ਪੂਰੀ ਗੱਲਬਾਤ ਕਰਦੇ ਹਾਂ। ਹਾਂਜੀ ਮਾਤਾ ਜੀ, ਤੇ ਜਿਹੜੀ ਆਪਾਂ ਮੱਝ ਦੀ ਵੀਡੀਓ ਪਾਈ ਸੀ ਨਾ, ਤੇ ਕਿਹੜੇ ਪਿੰਡ ਦਾ ਲੈ ਕੇ ਗਿਆ ਸੀ ਐਂ ਪਤਾ?
ਹਾਂਜੀ ਹਾਂਜੀ, ਉਹ ਠੀਕਰੀਵਾਲ ਦਾ ਲੈ ਕੇ ਗਏ ਜੀ ਸਰਪੰਚ।
ਠੀਕਰੀਵਾਲ ਦਾ।
ਹਾਂਜੀ, ਵਧੀਆ ਰੇਟ 'ਤੇ ਵਿਕੀ ਸੀ ਜੀ, ਜਿੰਨੇ ਮੰਗੇ ਉਨੇ ਦਿੱਤੇ ਆ ਉਹਨਾਂ ਨੇ।
ਵਧੀਆ ਰੇਟ ਤੇ ਵਿਕੀ ਸੀ? ਠੀਕ ਹੈ,
ਝੋਲੇ 'ਚ ਪੈਸੇ ਪਾ ਕੇ ਲਿਆਏ ਸੀ, ਬੱਚੇ ਦੀ ਵੀਡੀਓ ਨਾਲ ਲਿਆਏ ਸੀਗੇ।
ਠੀਕ ਹੈ।
ਵੀ ਬੱਚਾ ਕਹਿੰਦਾ ਬੇਬੇ ਵਾਲੀ ਮੈਂਸ ਹੀ ਲੈਣੀ
ਇੱਕ ਹੋਰ ਵੀ ਨਾਲ ਲੈ ਗਏ ਸੀ ਮੈਨੂੰ ਲੱਗਦਾ ਹਨਾ?
ਹੈ। ਦੂਜੀ ਵੀ ਤੋਕੜ ਨਾਲ ਹੀ ਦਿੱਤੀ ਸੀ ਜੀ।
ਉਹ ਵੀ ਵਧੀਆ ਰੇਟ 'ਚ ਵਿਕੇ।
ਹਾਂ, ਦੋਨਾਂ ਦੇ ਫੋਨ ਆਉਂਦੇ ਆ ਜੀ, ਪੂਰੇ ਇੱਕ ਨੰਬਰ ਦੀਆਂ ਮੱਝਾਂ ਨਿਕਲੀਆਂ ਨੇ।
ਠੀਕ ਹੈ।
ਨਾ ਇਹ ਜਿਹੜੇ ਮੇਰੀ ਚਹੇੜ ਸਮਝਦੇ ਸੀ ਵੀਹ ਕਿੱਲੋ ਦੁੱਧ ਹੈ, ਉਹਨਾਂ ਨੂੰ ਫੋਨ ਕਰਕੇ ਪੁੱਛ ਲਓ, ਫੋਨ ਨੰਬਰ ਦੇ ਦਿੰਦੇ ਆ।
ਹਾਂਜੀ, ਪੂਰੇ ਮੰਨ ਲਾ ਵੀ
ਵੀਹ ਕਿੱਲੋ ਪੂਰਾ ਚੋਇਆ, ਉਹ ਕਹਿੰਦੇ ਵੀਹ ਕਿੱਲੋ ਤੋਂ ਵੀ ਟੱਪਦੀ ਸੀ, ਅਸੀਂ ਖੁਰਾਕ ਘਟਾਤੀ ਵੀ ਮੈਂ ਇਸ ਨੂੰ ਟੈਕ ਟੂਕ ਨਾ ਹੋਵੇ।
ਠੀਕ ਹੈ, ਵੀ ਕਈ ਵਾਰ ਮੈਨੂੰ ਲੱਗਦਾ ਸੀ ਨਾ ਹਨਾ ਵੀ ਗੱਪ ਮਾਰਦੇ ਆ ਹਨਾ।
ਹਾਂਜੀ, ਹਾਂ, ਗੱਪ ਮਾਰਦੇ ਆ, ਝੂਠ ਮਾਰਦੇ ਸੀ।
ਠੀਕ ਹੈ, ਵੀ ਮੰਨ ਲਾ ਪੂਰਾ ਵੀਹ ਕਿੱਲੋ ਕੱਢਿਆ ਤੇ ਹੋ ਗਏ ਮਤਲਬ ਤਿੰਨ ਮਹੀਨੇ ਵੀਡੀਓ ਪਾਈ ਨੂੰ।
ਹਾਂਜੀ ਹਾਂਜੀ।
ਠੀਕ ਹੈ। ਹੁਣ ਆਪਾਂ ਜਾੜ ਦੀ ਗੱਲ ਕਰਦੇ ਹਾਂ ਵੀ ਜਾੜ ਦੇ ਵਿੱਚ ਕਿਵੇਂ ਦਵਾਈ ਪਾਉਂਦੇ ਹੋ ਤੁਸੀਂ?
ਜਾੜ ਦੇ ਕਾਲੀ ਖੋੜ ਹੋਵੇ ਜੀ, ਜਾੜ ਦੇ ਵਿੱਚ ਇੱਕ ਜਮਾਂ ਹੀ ਬਾਜਰੇ ਦੇ ਦਾਣੇ ਜਿੰਨੀ ਦਵਾਈ ਪਾਉਣੀ ਪੈਂਦੀ ਹੈ।
ਹਾਂਜੀ ਹਾਂਜੀ, ਠੀਕ ਹੈ।
ਅਤੇ ਫਰੀ ਪਾਉਂਦੇ ਆ, ਕਿਸੇ ਤੋਂ ਕੁਛ ਨਹੀਂ ਲੈਂਦੇ।
ਕਦੋਂ ਕਦੋਂ ਪਾਉਣੇ ਹੋ ਤੁਸੀਂ?
ਪੈਂਤੀ ਸਾਲ ਹੋ ਗਏ ਜੀ ਪਾਉਂਦਿਆਂ ਨੂੰ।
ਠੀਕ ਹੈ, ਜਦੋਂ ਦੇ ਮੰਨ ਲਾ ਵਿਆਹੇ ਹੋ।
ਹਾਂ ਹਾਂਜੀ, ਚਾਰ ਭੈਣ ਭਰਾ ਅਸੀਂ, ਚਾਰ ਹੀ ਪਾਉਂਦੇ ਆ ਜੀ।
ਠੀਕ ਹੈ, ਠੀਕ ਹੈ,
ਮੈਂ ਕਿਸੇ ਤੋਂ ਕੋਈ ਪੈਸਾ ਨਹੀਂ ਲੈਂਦੀ, ਫਰੀ ਸੇਵਾ ਕਰਦੀ।
ਫ੍ਰੀ ਸੇਵਾ ਕਰਦੇ ਹੋ।
ਹਾਂਜੀ,
ਕਿੰਨੇ ਕੁ ਆ ਜਾਂਦੇ ਦਿਨ 'ਚ?
ਦਿਨ 'ਚ ਬਹੁਤ ਹੀ ਜ਼ਿਆਦਾ ਆ ਜਾਂਦਾ ਜੀ। ਮੈਂ ਤਾਂ ਐਂ ਕਹਿੰਦੀ ਹਾਂ ਵੀ ਕਿਤੇ ਕੋਈ ਲਾਈਨ ਨਾ ਲੱਗਣ ਲੱਗ ਜੇ।
<laughs> ਚਲੋ, ਤੇ ਜੇ ਕੋਈ ਰੱਬ ਨੇ ਕਲਾ ਦਿੱਤੀ ਆ ਪਰਮਾਤਮਾ ਨੇ ਹਨਾ ਸੇਵਾ ਕਰਨ ਦੀ ਖਾਤਰ,
ਹਾਂ ਹਾਂ, ਕਹਿ ਕੇ ਜਾਂਦੇ ਆ ਵੀ ਵੀਹ ਵੀਹ ਸਾਲ ਹੋ ਗਏ ਸਾਨੂੰ ਦਵਾਈ ਪਵਾਈ ਨੂੰ, ਵੀ ਜੜ੍ਹ ਦੁਖੀ ਨਹੀਂ। ਸੌ ਚੋਂ ਇੱਕ ਤਾਂ ਵੱਡੇ ਮੇਨ ਡਾਕਟਰਾਂ ਤੋਂ ਵੀ ਨਹੀਂ ਹੁੰਦਾ ਹੁੰਦਾ, ਹਟਦੀ ਹੁੰਦੀ ਨਹੀਂ, ਹਰ ਇੱਕ ਦੀ ਹਟ ਜਾਂਦੀ
ਮੁੜ ਕੇ। ਹਾਂਜੀ ਹਾਂਜੀ, ਮਤਲਬ ਵੀ ਹਟਦੀ ਆ ਤਕਰੀਬਨ।
ਹਟਦੀ ਹੈ, ਹਟਦੀ ਬਾ ਕੋਈ ਅੰਤ ਹੀ ਨਹੀਂ, ਸਾਰੇ ਪਿੰਡਾਂ 'ਚ ਸਾਰੇ ਇਲਾਕਿਆਂ 'ਚ ਆਉਂਦੇ ਆ।
ਕਿਹੜੀ ਕਿਹੜੀ ਜਗ੍ਹਾ ਤੋਂ ਆਏ ਆ ਜ਼ਿਆਦੇ? ਮਤਲਬ ਵੀ ਕਾਫੀ ਨਾਂ ਜਾਣਦੇ ਆ। ਹੈਂ, ਪਿੰਡ ਚੌ ਆ ਇਹ ਤੇ ਜ਼ਿਲ੍ਹਾ ਬਠਿੰਡਾ, ਤਹਿਸੀਲ ਮੌੜ ਆ ਹਨਾ।
ਹਾਂ ਹਾਂ, ਸਾਰੇ ਕਿਤੋਂ ਆਉਂਦੇ ਆ। ਹਾਂ, ਜ਼ਿਲ੍ਹਾ ਬਠਿੰਡਾ। ਹਾਂਜੀ, ਸੰਤ ਦੇ ਸੰਗਰਾਮੀ ਦੀ ਨੂੰਹ ਆ ਮੈਂ, ਬਚਨ ਸਿੰਘ ਫੌਜੀ ਆ।
ਹਾਂ, ਠੀਕ ਹੈ, ਆਜ਼ਾਦ ਹਿੰਦ ਫੌਜ ਵਾਲੇ।
ਹਾਂ, ਆਜ਼ਾਦ ਹਿੰਦ ਫੌਜ।
ਠੀਕ ਹੈ। ਸੋ ਦੋਸਤੋ, ਕਈ ਵਾਰ ਕੋਈ ਸਮੱਸਿਆ ਆਵੇ ਜਾੜ ਦੇ ਵਿੱਚ, ਨਾ ਹਟਦੀ ਹੋਵੇ, ਪਹਿਲਾਂ ਤਾਂ ਚਲੋ ਦੂਰ ਨੇੜੇ ਵਾਲਾ ਤਾਂ ਭਰਾ, ਹਾਂਜੀ, ਵਿੱਚ ਖੋੜ ਜ਼ਰੂਰ ਹੋਵੇ, ਕੀੜਾ ਲੱਗਿਆ ਹੋਵੇ, ਗੱਲ ਮੁੱਕੀ।
ਖੋ ਖੋੜ ਜ਼ਰੂਰ ਹੋਵੇ। ਹਾਂ, ਖੋੜ, ਹਾਂ, ਕੀੜਾ ਲੱਗਿਆ ਹੋਵੇ।
ਕਿੰਨੇ ਕੁ ਮਿੰਟਾਂ ਬਾਅਦ ਹਟ ਜਾਂਦੀ ਹੈ?
ਮੈਂ ਕਿਹਾ ਪਾਉਣ ਸਾਰ ਹੀ ਹਟ ਜਾਂਦੀ ਹੈ, ਵਿੱਚੇ ਕੀੜਾ ਫੁੱਕ ਜਾਂਦਾ,
ਦੁਬਾਰੇ ਮੁੜ ਕੇ ਉੱਠਦੀ ਨਹੀਂ?
ਉੱਠਦੀ ਨਹੀਂ,
ਉਹਨੂੰ ਭਰਾਉਣ ਦੀ ਲੋੜ ਪੈਂਦੀ ਹੈ ਦੁਬਾਰੇ?
ਕਾਸੇ ਦੀ ਵੀ ਨਹੀਂ, ਭੁਰ ਭੁਰ ਟੁੱਟ ਜਾਂਦੀ।
ਠੀਕ ਹੈ।
ਹਾਂ, ਨਾ ਕੁਛ ਨਹੀਂ, ਕੋਈ ਤਕਲੀਫ ਨਹੀਂ ਹੁੰਦੀ, ਕੁਛ ਨਹੀਂ।
ਕੋਈ ਤਕਲੀਫ ਹੋਰ? ਠੀਕ ਹੈ। ਤੇ ਫੋਨ ਨੰਬਰ ਤਾਂ ਮਿੱਤਰੋ ਆਪਾਂ ਨਹੀਂ ਦੱਸਦੇ, ਕਿਉਂਕਿ ਫਿਰ ਬਜ਼ੁਰਗ ਹੈ, ਕਈ ਵਾਰ ਕੋਈ ਬੰਦਾ ਵੱਧ ਫੋਨ ਲਾਈ ਜਾਵੇ। ਜੇ ਕਿਤੇ ਕੋਈ ਸਮੱਸਿਆ ਆਉਂਦੀ ਹੈ, ਪਹਿਲੀ ਗੱਲ ਤਾਂ ਡਾਕਟਰ ਨੂੰ ਦਿਖਾਓ। ਜੇ ਡਾਕਟਰਾਂ ਤੋਂ ਵੀ ਨਹੀਂ ਹਟਦੀ ਤਾਂ ਮਾਤਾ ਨੂੰ ਇੱਕ ਵਾਰੀ ਜ਼ਰੂਰ ਮਿਲਿਓ।
ਡਾਕਟਰ ਬਥੇਰੇ ਆਉਂਦੇ ਜੀ, ਕਾਰਡ ਦਿੰਦੇ ਆ ਮੈਨੂੰ, ਕਹਿੰਦੇ ਵੀ ਇੱਕ ਵਾਰੀ ਦਵਾਈ ਪਾ ਕੇ ਸਾਤੋਂ ਕਮਿਸ਼ਨ ਲੈ ਲਿਆ ਕਰੋ, ਅਸੀਂ ਤੁਹਾਨੂੰ ਦੇ ਦਿਆ ਕਰਾਂਗੇ ਪੈਸਾ ਧੇਲੀ ਤੇ ਸਾਡੇ ਕੋਲੇ ਤੋਰ ਦਿਆ ਕਰੋ।
ਹਾਂਜੀ,
ਮੈਂ ਤੋਰਦੀ ਨਹੀਂ ਜੀ ਕਿਸੇ ਨੂੰ, ਨਾ ਕਿਸੇ ਦਾ ਕਾਰਡ ਲੈਂਦੀ, ਨਾ ਕਿਸੇ ਤੋਂ ਪੈਸਾ ਲੈਂਦੀ ਹਾਂ, ਫ੍ਰੀ ਪਾਉਂਦੀ।
ਠੀਕ ਹੈ। ਮੰਨ ਲਾ ਆਪਣੇ ਤਿੰਨ ਬੱਚੇ, ਮਤਲਬ ਚਾਰੇ ਬੱਚੇ ਮੁਲਾਜ਼ਮ ਆ।
ਹਾਂਜੀ, ਰੱਬ ਨੇ ਸਭ ਕੁਛ ਦਿੱਤਾ, ਮਿਹਰ ਹੈ, ਕਾਸੇ ਦੀ ਲੋੜ ਨਹੀਂ, ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਬਹੁਤ ਦਊਗਾ।
ਬਸ ਸੇਵਾ ਕਰਨ ਦਾ ਸੇਵਾ ਕਰਨ ਦਾ ਮੌਕਾ ਮਿਲ ਗਿਆ, ਹੈ ਨਾ?
ਹਾਂ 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 ਜੀ।
ਹਾਂ ਦੋਸਤੋ, ਮੈਂ ਮਾਤਾ ਨੂੰ ਇੱਕ ਹੋਰ ਵੀ ਕਿਹਾ ਸੀ ਵੀ ਤੁਸੀਂ ਗੱਲਾ ਲਾ ਲਓ, ਕਈ ਵਾਰ ਸੌ ਸੌ ਪੰਜਾਹ ਜੋ ਕੋਈ ਦਾਨ ਕਰਦਾ ਪਵਾਈ ਜਾਓ, ਕੋਈ ਲੋੜਵੰਦ ਹੋਵੇ ਉਹਨੂੰ ਉੱਥੇ ਦਾਨ ਕਰਤਾ, ਭਾਵੇਂ ਕੋਈ ਐਕਸੀਡੈਂਟ ਕੰਨੀਓ ਪਿਆ ਜਾਂ ਕੋਈ ਬੱਚਾ ਪੜ੍ਹਾਈ ਕਰਨੋਂ ਪਿਆ। ਪਰ ਮਾਤਾ ਕਹਿੰਦੇ ਵੀ ਜੇ ਉਹ ਰੁਪਈਏ ਆਪਾਂ ਕੋਲੇ ਰੱਖਾਂਗੇ ਤਾਂ ਆਪਦੀ ਨੀਤ ਵਿਗੜ ਸਕਦੀ ਹੈ, ਵੀ ਅਜੇ ਆਪਾਂ ਕੰਮ ਹੀ ਨਹੀਂ ਕਰਨਾ। ਸੋ ਮੈਨੂੰ ਵੀ ਵਧੀਆ ਲੱਗਿਆ। ਅਤੇ ਹੋਰ ਮਾਤਾ ਠੀਕ ਸਿਹਤਾਂ?
ਹਾਂ, ਠੀਕ ਠੀਕ।
ਗਵਾਂਢ ਦੇ ਵਿੱਚ ਮਿੱਤਰੋ ਆਪਾਂ ਵੀਡੀਓ ਬਣਾਉਣ ਆਏ ਸੀ, ਮੈਂ ਕਿਹਾ ਮਾਤਾ ਨੂੰ ਮਿਲ ਚੱਲ ਗਏ, ਮੈਨੂੰ ਵੀ ਖੁਸ਼ੀ ਹੋਈ ਦੁਬਾਰੇ ਮਿਲ ਕੇ। ਸੋ ਸਾਰੇ ਵੀਰਾਂ ਦਾ ਧੰਨਵਾਦ।